ਕੱਲ੍ਹ ਵਿਚਾਰ ਰਹੇ ਸਾਂ ਕਿ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਰਾਤ ਜਦੋਂ ਜੰਗ ਹੋਣ ਤੋਂ ਪਹਿਲੀ ਰਾਤ ਜਿਹੜੀ ਸੀ, ਉਦੋਂ ਗੁਰੂ ਸਾਹਿਬ ਆਪਣੇ ਸਿੱਖਾਂ ਦੇ ਸਾਹਿਬਜ਼ਾਦਿਆਂ ਦੇ ਕੇਸ ਸਵਾਰਦੇ ਸਨ, ਜਿਨ੍ਹਾਂ ਦੀਆਂ ਦਸਤਾਰਾਂ ਹੇਠਾਂ ਆ ਗਈਆਂ ਨੇ ਸੀਸ ਤੋਂ, ਸਿਰਾਂ ਤੋਂ ਹੇਠਾਂ ਆ ਗਈਆਂ ਦਸਤਾਰਾਂ, ਮਹਾਰਾਜ ਨਾ ਉਹਨਾਂ ਦੇ ਕੇਸਾਂ ਨੂੰ ਵਾਹੁੰਦੇ ਨੇ ਬੜੇ ਪੋਲੇ ਪੋਲੇ ਕਿ ਉਹਨਾਂ ਦੀ ਜਾਗ ਨਾ ਖੁੱਲ੍ਹ ਜਾਵੇ, ਜੂੜਾ ਕਰਦੇ। ਸਤਿਗੁਰੂ, ਤੁਸੀਂ ਮਾਂ ਵੀ ਸਾਡੀ ਬਣਦੇ ਹੋ। ਪਾਤਸ਼ਾਹ, ਇਹ ਕੰਮ ਤੇ ਬੱਚਿਆਂ ਦੇ ਮਾਂ ਕਰਦੀ, ਕੇਸਾਂ ਨੂੰ ਸਵਾਰਦੀ ਹੈ ਮਾਂ ਬੱਚਿਆਂ ਦੇ ਕੇਸਾਂ ਨੂੰ। ਤੇ ਇੱਥੇ ਮੇਰਾ ਕਲਗੀਧਰ ਪਾਤਸ਼ਾਹ ਆਪਣੇ ਖਾਲਸੇ ਦੇ ਕੇਸਾਂ ਦੇ ਜੂੜੇ ਕਰਦੇ ਨੇ। ਕਿੰਨਾ ਪਿਆਰ ਹੋਵੇਗਾ ਇਸ ਜੂੜੇ ਦੇ ਨਾਲ। ਤੇ ਮਹਾਂਪੁਰਖਾਂ ਨੇ ਆਖਿਆ ਸੀ, ਕਹਿੰਦੇ ਨੇ, ਜਿੰਨਾ ਚਿਰ ਊੜਾ ਤੇ ਜੂੜਾ ਤੁਹਾਡੇ ਕੋਲ ਆ, ਤੁਹਾਡੀ ਚੜ੍ਹਦੀ ਕਲਾ ਏ। ਇਹ ਦੋ ਚੀਜ਼ਾਂ ਕਦੇ ਨਹੀਂ ਜਾਣੀਆਂ ਚਾਹੀਦੀਆਂ। ਜਿਵੇਂ ਅੱਜ ਆਪਾਂ ਅੰਗਰੇਜ਼ੀ ਤੇ ਬੜਾ ਜ਼ਿਆਦਾ ਜ਼ੋਰ ਦੇ ਰਹੇ ਹਾਂ, ਉਹ ਕਈ ਬੱਚੇ ਐਸੇ ਨੇ ਜਿਹੜੇ BA, MA ਕਰ ਗਏ ਨੇ, ਉਹਨਾਂ ਨੂੰ ਪੰਜਾਬੀ ਨਹੀਂ ਚੰਗੀ ਤਰ੍ਹਾਂ ਪੜ੍ਹਨੀ ਆਉਂਦੀ। ਸਰਲ ਪੰਜਾਬੀ, ਗੁਰਮੁਖੀ ਤੇ ਦੂਰ, ਸਰਲ ਪੰਜਾਬੀ ਨਹੀਂ ਅਜੇ ਚੱਜ ਨਾਲ ਪੜ੍ਹਦੇ। ਤੇ ਮੈਂ ਸੋਚਦਾ ਵਾਂ ਕਿ ਜੇ ਉਹ ਆਮ ਪੰਜਾਬੀ ਨਹੀਂ ਚੱਜ ਨਾਲ ਪੜ੍ਹ ਸਕਦੇ, ਗੁਰਬਾਣੀ ਕਿੱਦਾਂ ਪੜ੍ਹਨਗੇ? ਕਿਉਂ? ਕਿਉਂਕਿ ਉਹਨਾਂ ਨੇ ਜ਼ੋਰ ਦੇ ਦਿੱਤਾ ਅੰਗਰੇਜ਼ੀ ਵੱਲ। ਬੜੀ ਚੰਗੀ ਗੱਲ ਆ, ਉਹ ਬਾਹਰਲੇ ਵਿਦੇਸ਼ਾਂ ਵਿੱਚ ਚੱਲਦੀ ਆ ਭਾਸ਼ਾ, ਪੜ੍ਹਨੀ ਚਾਹੀਦੀ, ਸਿੱਖਣੀ ਚਾਹੀਦੀ ਆ, ਪਰ ਆਪਣੇ ਮੂਲ ਨਾਲੋਂ ਨਹੀਂ ਟੁੱਟਣਾ ਚਾਹੀਦਾ। ਕਿਉਂਕਿ ਜਿਹੜੀ ਚੀਜ਼ ਜੜ੍ਹ ਦੇ ਨਾਲੋਂ ਟੁੱਟ ਜਾਂਦੀ ਹੈ ਨਾ, ਉਹ ਪਿਆਰਿਓ, ਉਹ ਖਤਮ ਹੋ ਜਾਂਦੀ, ਸੁੱਕ ਸੜ ਜਾਂਦੀ। ਪੇੜ ਮੁੰਡਾਹੂੰ ਕਟਿਆ ਤਿਸ ਡਾਲ ਸੁਕੰਦੇ, ਉਹ ਸੁੱਕ ਜਾਂਦਾ ਇੱਕ ਦਿਨ। ਇਸ ਕਰਕੇ ਗੁਰੂ ਪਾਤਸ਼ਾਹ ਮਿਹਰ ਕਰਨ, ਊੜਾ ਤੇ ਜੂੜਾ ਇਹ ਦੋਨੋਂ ਚੀਜ਼ਾਂ ਦੀ ਸਾਂਭ ਕਰੀਏ। ਕਲਗੀਧਰ ਪਾਤਸ਼ਾਹ ਖੁਦ ਸਵਾਰਦੇ ਸਨ ਉਹਨਾਂ ਦੇ ਕੇਸਾਂ ਨੂੰ। ਪਿਆਰਿਓ, ਕੱਲ੍ਹ ਆਪਾਂ ਇਤਿਹਾਸ ਦੇ ਵਿਚਾਰ ਕੀਤੇ ਰਾਣੀ ਰਾਏਪੁਰ ਤੇ ਪਾਉਂਟਾ ਸਾਹਿਬ ਤੋਂ ਜਦੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਵਾਪਸ ਆ ਰਹੇ ਨੇ, ਉੱਥੇ ਸਾਧ ਸੰਗਤ ਜੀ ਲਾਹੜ ਨਾਮ ਦਾ ਨਗਰ ਜਿਹੜਾ ਹੈ, ਉੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਰੁਕਣਾ ਕੀਤਾ ਰਾਹ ਦੇ ਵਿੱਚ। ਇੱਥੇ ਪਿਆਰਿਓ ਕਹਿੰਦੇ ਨੇ ਸਿਕੰਦਰ ਲੋਧੀ ਜਿਹੜਾ, ਉਹ ਵੀ ਸ਼ਿਕਾਰਗਾਹ ਉਹਨੇ ਵੀ ਬਣਾਈ ਸੀ, ਉਹ ਵੀ ਸ਼ਿਕਾਰ ਕਰਦਾ ਰਿਹਾ ਕਿਸੇ ਵੇਲੇ। ਇੱਥੇ ਮੁਖਲਸ ਖਾਂ ਵਰਗਾ ਜਿਹੜਾ ਹੈ, ਉਹਨੇ ਵੀ ਆਪਣਾ ਇੱਕ ਕਿਲ੍ਹਾ ਬਣਾਇਆ ਸੀ, ਗੜ੍ਹ ਬਣਾਇਆ ਸੀ, ਇੱਥੇ ਰਹਿੰਦਾ ਰਿਹਾ। ਪਰ ਉਹਦੇ ਕਬਜ਼ੇ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੇ ਆਣ ਕੇ ਬਾਅਦ ਵਿੱਚ ਹਟਾਇਆ, ਉੱਥੇ ਆਣ ਕੇ ਕਬਜ਼ਾ ਕੀਤਾ। ਤੇ ਉੱਥੇ ਗੁਰੂ ਪਿਆਰਿਓ ਖਾਲਸਾਈ ਦਲਾਂ ਦੇ ਜਿਹੜੇ ਨੇ ਮੁਕਾਬਲੇ ਹੁੰਦੇ ਰਹੇ ਬਾਬੇ ਬੰਦਾ ਸਿੰਘ ਦੇ ਵੇਲੇ। ਇੱਥੇ ਕਹਿੰਦੇ ਨੇ ਇਸ ਪਿੰਡ ਦੇ ਕੋਲ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਨੇੜੇ ਹੀ ਜਿੱਥੇ ਤੰਬੂ ਲਾਇਆ ਸੀ, ਉੱਥੇ ਪਿਆਰਿਓ ਟਿੱਕਾ ਸਾਹਿਬ ਗੁਰਦਰਬਾਰ ਬਣਿਆ ਹੋਇਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਟਿੱਕਾ ਸਾਹਿਬ ਇੱਥੇ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ਿਸ਼ ਵਰਤਾਈ ਪਿਆਰਿਓ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਤੰਬੂ ਲਾਏ ਨੇ ਤੇ ਕਹਿੰਦੇ ਨੇ ਭਾਰ ਬਰਾਦਰੀ ਦੇ ਵਾਸਤੇ ਊਠ ਜਿਹੜੇ ਨੇ ਗੁਰੂ ਸਾਹਿਬ ਦੇ ਜਿਹੜੇ ਚੋਰੀ ਕਰ ਲਏ ਕਿਸੇ ਨੇ, ਇਸ ਪਿੰਡ ਦੇ, ਇਸ ਲਾਗੇ ਜਿਹੜਾ ਪਿੰਡ ਸੀ, ਉੱਥੋਂ ਦੇ ਲੋਕਾਂ ਨੇ ਜਦੋਂ ਚੋਰੀ ਕੀਤੀ ਤੇ ਨਾਲ ਦੇ ਜਿਹੜੇ ਗੁਰਸਿੱਖ ਸਨ, ਜਿਹੜੇ ਗੁਰੂ ਘਰ ਦੇ ਨਾਲ ਪ੍ਰੇਮ ਰੱਖਣ ਵਾਲੇ ਸੀ, ਹੁਣ ਪਤਾ ਹੁੰਦਾ ਹੈ ਲਾਗੇ ਛਾਗੇ ਕਿ ਫਲਾਣਾ ਬੰਦਾ ਇਦਾਂ ਦਾ ਕੰਮ ਕਰ ਸਕਦਾ ਹੈ। ਉਹਨਾਂ ਨੇ ਫਿਰ ਜਾਣਕਾਰੀ ਦਿੱਤੀ, ਪਾਤਸ਼ਾਹੋ, ਸਾਨੂੰ ਪਤਾ ਆ ਚੋਰ ਕਿਹੜੇ ਨੇ, ਕਿਹਨਾਂ ਨੇ ਚੋਰੀ ਕੀਤੀ। ਪਿਆਰਿਓ, ਉਹ ਸਾਰਾ ਸਮਾਨ ਜਿਹੜਾ ਵਾਪਸ ਲਿਆਂਦਾ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੂੰ ਵਾਪਸ ਲਿਆਣ ਕੇ ਦਿੱਤਾ ਤੇ ਮਹਾਰਾਜ ਨੇ ਉੱਥੇ ਫਿਰ ਬਚਨ ਕੀਤਾ ਸੀ। ਮਹਾਰਾਜ ਕਹਿੰਦੇ ਨੇ, ਇਹ ਨਗਰ ਵਾਲੇ ਸਦਾ ਟੋਟੇ ਦੇ ਵਿੱਚ ਰਹਿਣਗੇ।
ਇਹਨਾਂ ਨੂੰ ਸਦਾ ਹੀ ਟੋਟਾਂ ਆਉਂਦੀਆਂ ਰਹਿਣਗੀਆਂ, ਹਰੇਕ ਚੀਜ਼ ਦੀ ਤੋੜ ਆਵੇਗੀ। ਤੇ ਅੱਜ ਵੀ ਕਹਿੰਦੇ ਨੇ ਪਿਆਰਿਓ, ਉਸ ਅਸਥਾਨ, ਉਸ ਜਗ੍ਹਾ ਤੇ ਵਸਣ ਵਾਲੇ ਲੋਕ ਜਿਹੜੇ ਨੇ ਟੋਟਿਆਂ ਦੇ ਵਿੱਚ ਨੇ। ਪਿੰਡ ਦਾ ਨਾਮ ਹੀ ਟੋਟਾ ਪਿੰਡ ਕਰਕੇ ਪੈ ਗਿਆ। ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਦੋਂ ਦਰਬਾਰ ਬਣਿਆ ਤੇ ਫਿਰ ਪਿਆਰਿਓ ਇੱਥੇ ਗੁਰਧਾਮ ਹੀ ਨੇੜੇ ਬਣਿਆ ਹੋਇਆ। ਅੱਜ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਵੱਡਾ ਗੁਰਦੁਆਰਾ ਦਰਬਾਰ ਵੀ ਉੱਥੇ ਬਣਿਆ, ਜੋ ਇਤਿਹਾਸ ਵਿੱਚ ਲਿਖਿਆ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਇੱਥੇ ਰਾਜਾ ਮੇਦਨੀ ਪ੍ਰਕਾਸ਼ ਜਿਹੜਾ ਹੈ ਉਹ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਸੁਨੇਹੇ ਭੇਜਦਾ ਸੀ ਕਿ ਰੁਕਣ ਵਾਸਤੇ ਕਹਿੰਦਾ ਸੀ। ਇੱਥੇ ਸੰਦੇਸ਼ੇ ਆਉਂਦੇ ਸਨ, ਜਿਹਦੇ ਕਰਕੇ ਮਹਾਰਾਜ ਕੁਝ ਸਮੇਂ ਵਾਸਤੇ ਇੱਥੇ ਰੁਕੇ ਨੇ ਤੇ 11-12 ਦਿਨ ਕਹਿੰਦੇ ਨੇ ਮਹਾਰਾਜ ਨੇ ਇੱਥੇ ਬਿਤਾਏ ਨੇ, 11 ਤੋਂ 12 ਦਿਨ। ਤੇ ਕਲਗੀਧਰ ਪਾਤਸ਼ਾਹ ਜੀ ਨੇ ਮਾਮਾ ਕਿਰਪਾਲ ਚੰਦ ਜੀ ਨੂੰ ਆਖਿਆ ਕਿ ਤੁਸੀਂ ਜਿਹੜੇ ਭੰਗਾਣੀ ਦੇ ਜੰਗ ਦੇ ਵਿੱਚ ਜ਼ਖਮੀ ਸਿੱਖ ਹੋਏ ਨੇ, ਜਿਹੜੇ ਸਿੰਘ ਬਿਮਾਰ ਨੇ ਜਾਂ ਜ਼ਖਮੀ ਨੇ, ਉਹਨਾਂ ਨੂੰ ਤੁਸੀਂ ਉਹਨਾਂ ਦੀ ਸੁੱਖ ਸਹੂਲਤ ਨੂੰ ਵੇਖਦਿਆਂ ਹੋਇਆਂ ਤੁਸੀਂ ਨਾਲ ਲੈ ਕੇ ਜੋ ਸਾਰਾ ਸਮਾਨ ਆ ਸਭ ਕੁਝ ਨਾਲ ਲੈ ਕੇ, ਬਾਕੀ ਦੇ ਸਿੰਘਾਂ ਨੂੰ ਲੈ ਕੇ, ਕੁਝ ਕੁ ਛੱਡ ਕੇ ਬਾਕੀ ਸਾਰਿਆਂ ਨੂੰ ਨਾਲ ਲੈ ਕੇ ਤੁਸੀਂ ਅਨੰਦਪੁਰ ਸਾਹਿਬ ਪਹੁੰਚ ਜਾਓ। ਜਦੋਂ ਤੱਕ ਤੁਸੀਂ ਅਨੰਦਪੁਰ ਸਾਹਿਬ ਪਹੁੰਚਣਾ ਏ ਉਦੋਂ ਤੱਕ ਅਸੀਂ ਇੱਥੋਂ ਤੁਰ ਪੈਣਾ। ਇਸ ਕਰਕੇ ਮਹਾਰਾਜ ਨੇ ਮਾਮਾ ਕਿਰਪਾਲ ਚੰਦ ਜੀ ਨੂੰ ਸਾਰਿਆਂ ਦੇ ਨਾਲ ਤੋਰ ਦਿੱਤਾ। ਕੁਝ ਕੁ ਸਿੰਘ ਭਾਈ ਦਇਆ ਰਾਮ ਵਰਗੇ ਜਿਹੜੇ ਨੇ ਉਹ ਗੁਰੂ ਸਾਹਿਬ ਦੇ ਨਾਲ ਰੁਕ ਗਏ ਨੇ। ਇੱਥੇ ਗੁਰੂ ਸਾਹਿਬ ਨੇ ਬੜੀਆਂ ਰਹਿਮਤਾਂ ਵਰਤਾਈਆਂ, ਕਈ ਦਿਨ ਗੁਰੂ ਕੇ ਲੰਗਰ ਚੱਲਦੇ ਰਹੇ, ਸੰਗਤਾਂ ਵੀ ਦੀਦਾਰ ਵਾਸਤੇ ਆਉਂਦੀਆਂ ਰਹੀਆਂ, ਵਿਚਰਦੀਆਂ ਇੱਥੇ ਗੁਰੂ ਸਾਹਿਬ ਦੇ ਕੋਲ ਆਉਂਦੀਆਂ। ਪੀਰ ਬੁੱਧੂ ਸ਼ਾਹ ਸਢੌਰੇ ਤੋਂ ਇੱਥੇ ਕਈ ਵਾਰੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਫੇਰ ਆਉਂਦਾ ਰਿਹਾ। ਆਪਾਂ ਵਿਚਾਰਿਆ ਸੀ ਕੱਲ੍ਹ ਕਿ ਅਨੰਦਪੁਰ ਸਾਹਿਬ ਹੀ ਜਾਂਦਾ ਰਿਹਾ, ਪਰ ਪੀਰ ਬੁੱਧੂ ਸ਼ਾਹ ਜੀ ਇੱਥੇ ਵੀ ਮਹਾਰਾਜ ਦੇ ਦੀਦਾਰ ਕਰਨ ਆਉਂਦਾ ਰਿਹਾ, ਕਿਉਂਕਿ ਜਿਹਨੂੰ ਗੁਰੂ ਚਰਨਾਂ ਦੇ ਨਾਲ ਪਿਆਰ ਪੈ ਗਿਆ ਤੇ ਪਿਆਰੋ ਗੁਰਬਾਣੀ ਦੇ ਅਨੁਸਾਰ ਹੀ ਹੋ ਜਾਂਦਾ। ਜਿਹਨੂੰ ਗੁਰੂ ਦੇ ਨਾਲ ਸਨੇਹ ਹੈ ਉਹ ਗੁਰਬਾਣੀ ਦੇ ਅਨੁਸਾਰ ਹੀ ਹੋ ਜਾਂਦਾ। ਤੇ ਗੁਰਬਾਣੀ ਵਿੱਚ ਗੁਰੂ ਸਾਹਿਬ ਸਾਨੂੰ ਬਖਸ਼ਦੇ ਨੇ ਕਿ ਗੁਰੂ ਕਾ ਦਰਸ਼ਨ ਦੇਖ ਦੇਖ ਜੀਵਾਂ, ਮੈਂ ਤੇ ਗੁਰੂ ਦੇ ਦਰਸ਼ਨ ਦੇਖ ਦੇਖ ਕੇ ਜੀਵਨ ਜਿੰਦਾ ਵਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਉਹ ਸਦਾ ਵਾਸਤੇ ਪਿਆਰਿਓ ਇਹ ਕਹਿੰਦੇ ਨੇ ਕਿ ਮਾਲਕ ਜੀ ਮੇਰਾ ਜਿਹੜਾ ਜੀਵਨ ਆ ਹਰ ਰੋਜ਼ ਹਰ ਪਲ ਮੈਨੂੰ ਤੇਰੇ ਦੀਦਾਰ ਮਿਲਦੇ ਰਹਿਣ, ਤੇਰੇ ਦਰਸ਼ਨ ਹੁੰਦੇ ਰਹਿਣ। ਤੇ ਤਾਂ ਹੀ ਪੀਰ ਬੁੱਧੂ ਸ਼ਾਹ ਨੂੰ ਚੇਟਕ ਲੱਗੀ ਆ ਕਲਗੀਧਰ ਪਾਤਸ਼ਾਹ ਜੀ ਦੇ ਬਚਨਾਂ ਦੇ ਸੁਣਨ ਦੀ। ਤੇ ਕਈ ਵਾਰੀ ਆਣ ਕੇ ਜਿੱਥੇ ਅਨੰਦਪੁਰ ਸਾਹਿਬ ਆਉਂਦਾ ਰਿਹਾ, ਇੱਥੇ ਨਗਰ ਵਿੱਚ ਵੀ ਆਇਆ ਮਹਾਰਾਜ ਦੇ ਦੀਦਾਰ ਕਰਨ ਵਾਸਤੇ। ਰਾਜਾ ਮੇਦਨੀ ਪ੍ਰਕਾਸ਼ ਵੀ ਸਤਿਗੁਰੂ ਪਾਤਸ਼ਾਹ ਜੀ ਨੂੰ ਕਈ ਤਰ੍ਹਾਂ ਦੀਆਂ ਚਿੱਠੀਆਂ ਲਿਖਦਾ ਪ੍ਰੇਮ ਭਰੀਆਂ। 12 ਦਿਨ ਗੁਰੂ ਸਾਹਿਬ ਨੇ ਇੱਥੇ ਬਿਤਾਏ, ਬੜੀ ਰੌਣਕ ਜਿਹੜੀ ਆ ਸੰਗਤ ਦੀ ਲੱਗਦੀ ਰਹੀ, ਗੁਰਬਾਣੀ ਦੇ ਕੀਰਤਨ ਹੁੰਦੇ ਰਹੇ, ਗੁਰੂ ਸਾਹਿਬ ਦੇ ਬਚਨ ਹੁੰਦੇ ਰਹੇ। 12 ਦਿਨ ਬਾਅਦ 13ਵੇਂ ਦਿਨ ਕਲਗੀਧਰ ਪਾਤਸ਼ਾਹ ਜੀ ਨੇ ਪਿਆਰੋ ਇਸ ਅਸਥਾਨ ਤੋਂ ਚਾਲੇ ਪਾਏ ਨੇ।
ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਚੱਲਦਿਆਂ ਹੋਇਆਂ ਰਾਮਗੜ੍ਹੀਏ ਜਿਹੜੇ ਨੇ ਉਹਨਾਂ ਦਾ ਰਾਜ ਜਿੱਥੇ ਸੀ ਪਿਆਰਿਓ, ਉਥੋਂ ਲਾਗੇ ਟਾਬਰੇ ਪਿੰਡ ਦੇ ਲਾਗੇ ਸਤਿਗੁਰੂ ਪਾਤਸ਼ਾਹ ਪਹੁੰਚੇ। ਮਹਾਰਾਜ ਨੇ ਪੁੱਛਿਆ ਸੀ, ਹੁਣ ਕਿੱਧਰ ਦੀ ਜਾਇਆ ਜਾਵੇ? ਤੇ ਦੱਸਿਆ ਗਿਆ, ਸਤਿਗੁਰੂ ਟਾਬਰੇ ਦੇ ਲਾਗੋਂ ਦੀ ਲੰਘ ਜਾਈਏ। ਤੇ ਮਹਾਰਾਜ ਨੇ ਆਖਿਆ, ਠੀਕ ਆ, ਤੇ ਅੱਗੇ ਪਾਤਸ਼ਾਹ ਕਿੱਧਰ ਨੂੰ ਜਾਣਾ? ਮਹਾਰਾਜ ਕਹਿੰਦੇ, ਪਹਿਲਾਂ ਉੱਥੋਂ ਤੱਕ ਪਹੁੰਚਦੇ ਹਾਂ, ਅੱਗੋਂ ਜਿੱਧਰ ਨੂੰ ਰੱਬ ਰਜ਼ਾਈ ਹੋਵੇਗੀ ਉਸ ਪਾਸੇ ਨੂੰ ਆਪਾਂ ਕੂਚ ਕਰਾਂਗੇ। ਇੱਥੇ ਕਹਿੰਦੇ ਨੇ ਜਦੋਂ ਕਲਗੀਧਰ ਪਾਤਸ਼ਾਹ ਜੀ ਆਏ ਤੇ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕੀ ਵੇਖਦੇ ਨੇ, ਇੱਕ ਬ੍ਰਾਹਮਣ ਸੂਰਜ ਵੱਲ ਨੂੰ ਧਿਆਨ ਲਾ ਕੇ ਬੈਠਾ ਏ, ਉਹਦੀ ਪੂਜਾ ਕਰਦਾ ਪਿਆ। ਮਹਾਰਾਜ ਉੱਥੇ ਉਤਾਰਾ ਕਰ ਲਿਆ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮੁਸਕਰਾਏ ਉੱਥੇ ਜਾ ਕੇ। ਮਹਾਰਾਜ ਕਹਿੰਦੇ ਨੇ ਕਿ ਰੱਬ ਨੇ ਜੋ ਸੁੱਖ ਸਹੂਲਤਾਂ ਇਨਸਾਨ ਨੂੰ ਦਿੱਤੀਆਂ, ਉਸ ਸੁੱਖ ਸਹੂਲਤਾਂ ਦੇ ਆਨੰਦ ਲੈਣ ਦੇ ਬਜਾਏ ਇਹ ਉਹਨਾਂ ਦੀ ਪੂਜਾ ਵਿੱਚ ਲੱਗ ਗਿਆ, ਉਹਨਾਂ ਨੂੰ ਹੀ ਇਹਨਾਂ ਨੇ ਰੱਬ ਬਣਾ ਲਿਆ। ਸੱਚੇ ਪਾਤਸ਼ਾਹ ਨੇ ਕਈ ਬਚਨ ਕਰਦਿਆਂ ਹੋਇਆਂ ਉਹਨਾਂ ਨੂੰ ਸਮਝਾਇਆ ਕਿ ਇਹ ਹਵਾ, ਇਹ ਸੂਰਜ, ਇਹ ਆਕਾਸ਼, ਇਹ ਪਾਣੀ, ਸਾਰਾ ਕੁਝ ਤੁਹਾਡੀ ਸੁੱਖ ਸਹੂਲਤ ਵਾਸਤੇ। ਇਹਨਾਂ ਦਾ ਧਿਆਨ ਰੱਖਣਾ ਆ, ਧਿਆਨ ਇਹਨਾਂ ਦੇ ਵਿੱਚ ਲਾਉਣਾ ਨਹੀਂ, ਇਹਨਾਂ ਨੂੰ ਪੂਜਣਾ ਨਹੀਂ, ਇਹਨਾਂ ਤੋਂ ਸੁੱਖ ਲੈਣਾ ਆ। ਇਹ ਗੱਲਾਂ ਗੁਰੂ ਸਾਹਿਬ ਨੇ ਉੱਥੇ ਸਮਝਾਈਆਂ। ਮਹਾਰਾਜ ਕਹਿਣ ਲੱਗੇ, ਜੇਕਰ ਧਿਆਨ ਧਰਨਾ ਤੇ ਅਕਾਲ ਪੁਰਖ ਪਰਮੇਸ਼ਵਰ ਦਾ ਧਿਆਨ ਧਰਿਆ ਜਾਵੇ। ਸਤਿਗੁਰੂ ਪਾਤਸ਼ਾਹ ਜੀ ਨੇ ਉਹ ਵਿਚਾਰਾਂ ਸਮਝਾਈਆਂ ਜਿਹੜੀਆਂ ਇੱਕ ਸਮੇਂ ਗੁਰੂ ਨਾਨਕ ਸਾਹਿਬ ਦੇ ਸਰੂਪ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਹਰਿਦੁਆਰ ਜਾ ਕੇ ਸਮਝਾਈਆਂ ਸੀ, ਜਿਹੜੇ ਲੋਕ ਸੂਰਜ ਨੂੰ ਪਾਣੀ ਦਿੰਦੇ ਸਨ। ਤੇ ਗੁਰਬਾਣੀ ਵਿੱਚ ਬਚਨ ਆਇਆ ਪਿਆਰੇ, ਮਹਾਰਾਜ ਕਹਿੰਦੇ, ਰਬ ਕੇ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ।